ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਭੈਣ ਭਰਾਵਾਂ ਨੂੰ। ਆਪਾਂ ਜਾ ਰਹੇ ਆ ਖੇਤਾਂ ਵਾਲੇ ਘਰੇ। ਚਲੋ ਚੱਲ ਕੇ ਵਿਖਾਉਂਦੇ ਤੁਹਾਨੂੰ। ਆਪਾਂ ਪਹੁੰਚ ਗਏ ਘਰ ਖੇਤਾਂ ਵਾਲੇ। ਵੇਖੋ ਸਰੋਂ ਕਿੰਨੀ ਉੱਗੀ ਹੋਈ ਇੱਥੇ, ਸਾਗ ਕਿੰਨਾ ਉੱਗਿਆ, ਫੁੱਲ ਵੀ ਲੱਗੇ ਹੋਏ, ਸਾਰਾ ਕੁਛ ਵਧੀਆ ਹੋਇਆ, ਟਾਹਲੀ ਵੀ ਹੋਈ ਵੱਡੀ। ਮੈਂ ਤਾਂ ਕਾਫੀ ਦੇਰ ਬਾਅਦ ਆਈ। ਤੋਰੀਆਂ ਵੀ ਲੱਗੀਆਂ। ਵੇਖੋ ਜੀ, ਆਹ ਵੇਖੋ ਸਾਗ ਕਿੰਨਾ ਵਧੀਆ ਹੋਇਆ ਇੱਥੇ, ਤੇ ਬਹੁਤਾ ਵਧੀਆ ਹੋਇਆ ਸਾਗ। ਵਿੱਚ ਵਿੱਚ ਹੋਇਆ, ਜਿੱਥੇ ਜਿੱਥੇ ਉੱਗੇ ਆ ਬੀ। ਦੇਖੋ ਜੀ, ਵੇਖੋ ਜੀ, ਵੇਖੋ। ਇਹ ਜ਼ਮੀਨ ਬੜੀ ਮੋਟੀ ਆ ਵੀ, ਇੱਥੇ ਅਲੱਗ ਹੀ ਤਰ੍ਹਾਂ ਹੋਇਆ ਸਾਗ। ਵੇਖੋ, ਕੋਈ ਪਾਣੀ ਨਹੀਂ ਦਿੱਤਾ, ਆਪਣੇ ਆਪ ਹੀ ਸਾਰਾ ਕੁਛ ਹੋਇਆ। ਸਾਗ ਬਹੁਤ ਵਧੀਆ ਹੋਇਆ ਤੇ। ਇਹ ਤਾਂ ਸਾਗ ਹੀ ਬੜਾ ਵਧੀਆ ਹੋਇਆ। ਵੇਖੋ ਫੁੱਲ, ਇੱਥੇ ਵੇਖੋ ਫੁੱਲ, ਜ਼ਮੀਨ ਦਾ ਕਿੰਨਾ ਫਰਕ ਹੈ। ਉੱਥੇ ਆਪਣੇ ਫੁੱਲ ਕਿੱਦਾਂ ਦੇ ਹੋਏ ਤੇ ਇੱਥੇ ਵੇਖੋ ਕਿੱਡੇ ਕਿੱਡੇ ਮੋਟੇ ਹੋਏ ਆ। ਵਾਓ, ਆਹ ਤੇ ਨਜ਼ਾਰੇ ਵਾਲੇ ਹੋਏ ਆ, ਬਹੁਤ ਵਧੀਆ ਹੋਏ ਆ। ਵੇਖੋ ਸਾਗ ਕਿੰਨਾ ਫੈਲ ਰਿਹਾ, ਪਰ ਭੁੰਡੀ ਜਿਹੀ ਪੈ ਗਈ ਉੱਤੇ। ਸਰੋਂ ਵਧੀਆ ਵਾ, ਸਰੋਂ ਦਾ ਸਾਗ ਲੈ ਜੰਨੇ ਹੋਰ। ਵੇਖੋ। ਫੁੱਲਾਂ ਦਾ ਤਾਂ ਬਹੁਤ ਹੀ ਵਧੀਆ, ਫੁੱਲ ਤਾਂ ਬਹੁਤ ਸੋਹਣੇ ਬਣੇ ਆ ਬਈ। ਹਾਂ। ਓਏ, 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 ਬਿੱਲੀ, ਬਿੱਲੀ ਭੱਜੀ, ਮੈਂ ਕਿਹਾ ਪਤਾ ਨਹੀਂ ਕੀ। ਆਹ ਵੇਖੋ ਜੀ, ਫੁੱਲ ਆਪਣੇ ਕਿੰਨੇ ਸੋਹਣੇ ਹੋਏ। ਉਹ ਫਲੀਆਂ ਲੱਗੀਆਂ ਹੋਈਆਂ ਬਹੁਤ ਜ਼ਿਆਦੀਆਂ, ਹਨਾ। ਬਹੁਤ ਸੋਹਣਾ ਗਾਰਡਨ ਹੋਇਆ, ਉਮੀਦ ਤੋਂ ਕਿਤੇ ਜ਼ਿਆਦਾ ਮਿਲਦਾ ਆ ਇਹਨੂੰ, ਹਨਾ। ਉਹ ਉੱਥੇ ਵੀ ਫਲੀਆਂ ਉੱਧਰ ਵੀ ਫੈਲ ਰਹੀਆਂ ਹੋਈਆਂ, ਬੜੀ ਲੱਗੀ ਹੋਈ ਆ ਉਹ ਵੇ। ਕਿੱਧਰ ਕਿੱਧਰ ਬੀਨਸ ਜਿਹੀ ਫੈਲੀ ਹੋਈ ਆ, ਬੜੇ ਫੁੱਲ ਫਾਲ ਜਿਹੇ ਨਿਕਲੇ ਹੋਏ ਵੇਲ ਨੂੰ। ਦੇਖਦੇ ਆਪਾਂ, ਹਾਂ, ਦੇਖਦੇ ਆ। ਆਹ ਤੇ ਫੁੱਲ ਬਹੁਤ ਹੀ ਸੋਹਣੇ ਲੱਗ ਰਹੇ ਆ। ਜ਼ਮੀਨ ਦਾ ਬਹੁਤ ਫਰਕ ਆ ਜੀ, ਜ਼ਮੀਨ ਸਾਡੀ ਬਹੁਤ ਮੋਟੀ ਆ ਇਹ ਵਾਲੀ। ਦੇਖੋ ਤੋਰੀਆਂ ਕਿੱਥੇ ਕਿੱਥੇ ਲੱਗੀਆਂ। ਆਹ ਸਾਗ ਦੇ ਆ ਫੁੱਲ ਸਾਰੇ, ਸਾਗ ਹੀ ਫੈਲ ਰਿਹਾ ਪਿਆ ਸਾਰਾ ਇਹ। ਜੋ ਅੱਜ ਵੇਲਾਂ ਸਾਗ ਦੀਆਂ ਹੀ ਹੋਈਆਂ ਪਈਆਂ, ਹਨਾ। ਵੇਖੋ, ਇਹ ਤਾਂ ਸਗੋਂ ਫੁੱਲ ਫਾਲ ਜਿਹੇ ਬੜੇ ਸੋਹਣੇ ਲੱਗਣ ਡੇ। ਉਹ ਵੇਖੋ ਬੀਨਸ ਲੱਗੀ ਕਿੱਦਾਂ, ਤੁਹਾਨੂੰ ਦਿਖਾਉਂਦੀ ਹਾਂ। ਪੱਕ ਹੀ ਜਾਣੀ ਜ਼ਿਆਦੀ, ਪੱਕੀ ਦੀ ਵੀ ਸਬਜ਼ੀ ਬਣ ਜਾਂਦੀ ਇਹਦੀ। ਫੁੱਲ ਬਹੁਤ ਸੋਹਣੇ ਲੱਗੇ, ਫੁੱਲਾਂ ਦਾ ਤਾਂ ਮੈਨੂੰ ਜ਼ਿਆਦਾ।
ਇਹ ਫੁੱਲ ਦਾ ਕੀ ਨਾਮ ਆ, ਮੈਨੂੰ ਯਾਦ ਨਹੀਂ। ਉਹ ਵਾਲਾ ਕਲਗੀ ਵਾਲਾ। ਮੈਂ ਵੀ ਆਖਾਂ ਕੁੱਕੜ ਨਾਲ ਕੁਛ ਮਿਲਦਾ ਜੁਲਦਾ। ਕਲਗੀ ਵਾਲੇ ਫੁੱਲ ਆ, ਕਲਗੀ ਵਾਲੇ ਫੁੱਲ ਆ ਜੀ। ਯਾਦ ਤੇ ਆ ਰਿਹਾ ਸੀ, ਪਰ ਪਤਾ ਨਹੀਂ ਲੱਗਣ ਡਿਆ ਚੰਗੀ ਤਰ੍ਹਾਂ। ਮੈਂ ਕਿਹਾ ਕੁਛ ਕੁੱਕੜ ਨਾਲ ਸੰਬੰਧ ਆ ਇਹਨਾਂ ਦਾ, ਕਲਗੀ ਵਾਲੇ। ਇਹ ਹੈ ਕਲਗੀ ਵਾਲੇ ਫੁੱਲ, ਵੇਖੋ ਕਿੰਨੇ ਪਿਆਰੇ ਲੱਗੇ ਹੋਏ ਆ। ਉੱਥੇ ਤੇ ਸਾਡੇ ਹੀ ਲਾਏ, ਉੱਥੇ ਜ਼ਮੀਨ ਨਾ ਮਿੱਟੀ ਨਹੀਂ ਇੰਨੀ ਵਧੀਆ ਹੈਗੀ। ਇਹ ਮਿੱਟੀ ਬਹੁਤ ਵਧੀਆ ਖੇਤਾਂ ਦੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸਾਫ਼ ਸਫਾਈ ਕਰਕੇ ਸਾਰਾ ਵਿਖਾਉਂਦੇ ਆ, ਫਿਰ ਉੱਧਰ ਆਪਾਂ ਖੇਤ ਦੀ ਵੀ ਤੁਹਾਨੂੰ ਸਾਰੀ ਸੈਰ ਕਰਾਉਂਦੇ ਆ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਜੀ ਬਾਅਦ ਚ, ਸਾਰੇ ਖੇਤਾਂ ਦੀ ਕਰਾਉਂਦੇ ਸੈਰ ਆਪਾਂ ਤੁਹਾਨੂੰ। ਠੀਕ ਹੈ ਜੀ। ਆਪਾਂ ਆ ਗਏ ਖੇਤਾਂ 'ਚ, ਮਸੰਮੀਆਂ ਪੱਕੀਆਂ ਹੋਈਆਂ ਵਾ, ਵੇਖੋ ਕਿੰਨੀਆਂ ਸੋਹਣੀਆਂ। ਲੈ ਕੇ ਜਾਂਦੇ ਆਪਾਂ ਵੀ। ਤੇ ਬਾਕੀ ਕਮਾਦ ਗੁਆਂਢੀਆਂ ਦਾ, ਸਬਜ਼ੀ ਲਾਈ ਵਿੱਚ ਨਾ, ਬਾਹਰ ਬਾਹਰ ਗੰਨੇ ਲਾਏ ਆ, ਵਿੱਚ ਸਬਜ਼ੀ ਲਾਈ ਆ। ਕਣਕ ਉੱਗ ਆਈ ਆ ਜੀ, ਆਪਣੇ ਕਣਕ ਬੀਜੀ ਗਈ, ਕਣਕ ਉੱਗ ਆਈ ਆ। ਉਹ ਉੱਥੇ ਜ਼ਿਆਦੀ ਵਿੱਚ ਜੀ, ਉਹ ਵੇਖ, ਉਹ ਥੋੜ੍ਹੀ ਜਿਹੀ ਜ਼ਿਆਦੀ ਉੱਗੀ ਆ। ਥੋੜ੍ਹੀ ਥੋੜ੍ਹੀ ਉੱਗ ਆਈ ਸਾਰੇ। ਤੇ ਸਾਰੀ ਵਧੀਆ ਉੱਗ ਆਈ। ਸੂਰਜ ਬੜਾ ਸੋਹਣਾ ਚੜ੍ਹਿਆ ਹੋਇਆ। ਬਾਕੀ ਸਭ ਠੀਕ ਹੈ ਜੀ। ਹੋਰ ਵਿਖਾਉਂਦੇ ਤੁਹਾਨੂੰ, ਸੰਧੂ ਸਾਹਿਬ ਕਰ ਰਹੇ ਅੰਦਰੋਂ ਸਫਾਈ ਘਰ ਦੀ। ਤੇ ਜਦੋਂ ਸਫਾਈ ਹੋ ਗਈ, ਸਾਗ ਮੈਂ ਤੋੜ ਆਈ ਹਾਂ। ਤੇ ਜਦੋਂ ਉਹ ਸਾਗ ਜਿਹੜੀ ਵੇਲ ਬੜੀ ਫੈਲ ਗਈ, ਉਹ ਸਾਰੀ ਸਫਾਈ ਕਰਨੀ ਪੈਣੀ। ਤੇ ਆਪਾਂ ਫਿਰ ਬਾਅਦ ਦਿਖਾਉਂਦੇ ਹਾਂ ਤੁਹਾਨੂੰ, ਪੂਰਾ ਸਾਫ਼ ਹੋ ਗਿਆ ਜਦੋਂ। ਬਾਕੀ ਸਭ ਠੀਕ ਹੈ ਜੀ, ਖੇਤ ਦੀ ਸੈਰ ਕਰ ਲਓ ਜੀ ਤੁਸੀਂ। ਆਪਾਂ ਤੋੜਦੇ ਮਸੰਮੀ ਇੱਕ, ਪਹਿਲਾਂ ਖਾ ਕੇ ਦੇਖਦੇ ਹਾਂ ਕਿੱਦਾਂ ਦੀ, ਫੇਰ ਹੀ ਤੋੜਾਂਗੇ। ਪਹਿਲਾਂ ਖਾ ਕੇ ਚੈੱਕ ਕਰਦੇ ਹਾਂ, ਮਿੱਠੀਆਂ।
ਫਿਰ ਤੋੜਦੇ ਆਪਾਂ ਲਿਜਾਣ ਲਈ। ਹਾਂਜੀ, ਪੱਕੇ ਆ, ਥੋੜ੍ਹਾ ਮਿੱਠੀਆਂ ਹੀ ਆ, ਠੀਕ ਹੀ ਆ। ਥੋੜ੍ਹੀ ਥੋੜ੍ਹੀ ਖਟਾਸ ਹੈਗੀ ਆ, ਹੋ ਜਾਊਗੀ ਠੀਕ ਜੇ ਬਾਅਦ ਚ, ਥੋੜ੍ਹਾ ਚਿਰ ਰੱਖਾਂਗੇ ਤੇ। ਵੈਸੇ ਠੀਕ ਆ, ਜੂਸ ਵਾਸਤੇ ਠੀਕ ਆ। ਤੇ ਉੱਦਾਂ ਵੀ ਖਾ ਲਈ ਆਪਾਂ ਇੱਕ ਅੱਧੀ। ਸੰਧੂ ਸਾਹਿਬ ਨੇ ਮੈਂ ਦੇ ਕੇ ਆਈ ਸੀ ਕਿ ਟੈਸਟ ਕਰੋ, ਕਹਿੰਦੇ ਠੀਕ ਆ, ਤੋੜ ਲਓ। ਤੇ ਆਪਾਂ ਤੋੜਦੇ ਆਂ ਜੀ ਹੁਣ। ਮੈਂ ਘਰੋਂ ਲੈ ਆਈ ਲਿਫਾਫਾ ਪਾਉਣ ਨੂੰ। ਫਿਰ ਆਪਾਂ ਜੂਸ ਬਣਾਵਾਂਗੇ, ਕੁਛ ਉੱਦਾਂ ਵੀ ਖਾ ਸਕਦੇ ਆਂ। ਇਹ ਖਾਂਦੇ ਹੀ ਨਹੀਂ ਕੋਈ ਜਿਹੜੇ ਲਾਗੇ ਆ। ਆਹ ਵੇਖੋ ਕਿੰਨੀਆਂ ਥੱਲੇ ਡਿੱਗੀਆਂ ਪਈਆਂ ਵਾ, ਕਿਤੇ ਖਰਾਬ ਹੋਈਆਂ ਪਈਆਂ। ਆਹ ਵੇਖੋ ਕਿੰਨੀਆਂ ਡਿੱਗੀਆਂ ਪਈਆਂ। ਕੋਈ ਤੋੜਦੇ ਹੀ ਨਹੀਂ, ਖਾਂਦੇ ਹੀ ਨਹੀਂ। ਜਿਹਦੇ ਕੋਲ ਨਹੀਂ ਚੀਜ਼ ਹੁੰਦੀ, ਉਹ ਤਰਸਦਾ। ਤੇ ਦੇਖੋ, ਮੈਨੂੰ ਬਹੁਤ ਵਧੀਆ ਲੱਗੀਆਂ। ਚਲੋ ਜੀ, ਠੀਕ ਹੈ ਜੀ, ਆਪਾਂ ਤੋੜਦੇ ਹਾਂ, ਤੋੜਨੀ ਸ਼ੁਰੂ ਕਰਦੇ ਹਾਂ। ਤੇ ਫਿਰ ਆਪਾਂ ਪਾ ਲਾਂਗੇ ਲਿਫਾਫੇ 'ਚ। ਪੱਕੀਆਂ ਪੱਕੀਆਂ ਤੋੜ ਲਈਏ ਕੁਛ, ਹਨਾ, ਇਹਨਾਂ ਦਾ ਜੂਸ ਬਣ ਸਕੇ। ਤੇ ਉੱਧਰੋਂ ਅੱਗੋਂ ਤੋੜ ਕੇ ਲਿਆਉਣੀ, ਉਹ ਜ਼ਿਆਦੀਆਂ ਪੱਕੀਆਂ ਹੋਈਆਂ। ਲਿਫਾਫੇ 'ਚ ਪਾਈ ਜਾਂਦੇ ਆਪਾਂ। ਤੇ ਠੀਕ ਹੈ ਜੀ, ਇੱਕ ਉੱਧਰ ਉੱਧਰ ਥੋੜ੍ਹੀਆਂ ਥੋੜ੍ਹੀਆਂ ਕਰਕੇ ਤੋੜਦੇ ਆਪਾਂ। ਜਿਹੜੀ ਜਿਹੜੀ ਪੱਕੀ ਉਹ ਤੋੜ ਲੈਂਦੇ ਹਾਂ, ਜਿਹੜੀ ਕੱਚੀ ਆ ਉਹ ਠੀਕ ਆ। ਇਹ ਤਾਂ ਕੋਈ ਖਾਂਦਾ ਹੀ ਨਹੀਂ, ਕਿੰਨੀਆਂ ਖਰਾਬ ਵੇਸਟ ਹੋ ਰਹੀਆਂ ਇੱਧਰ ਉੱਧਰ ਡਿੱਗ ਕੇ, ਕੋਈ ਖਾਂਦਾ ਹੀ ਨਹੀਂ ਆ ਲੱਗਦਾ ਤੋੜ ਕੇ। ਮਨ ਭਰ ਜਾਂਦਾ ਵੇਖ ਵੇਖ ਕੇ। ਚਲੋ ਠੀਕ ਹੈ ਜੀ, ਆਪਾਂ ਫਿਰ ਤੋੜ ਦਈਏ। ਆਪਾਂ ਤੋੜਦੇ ਆ ਉੱਧਰ, ਉੱਧਰੋਂ ਜਾ ਕੇ ਤੋੜਨੀਆਂ ਪੈਣੀਆਂ। ਠੀਕ ਹੈ ਜੀ, ਤੋੜ ਕੇ ਮਿਲਦੇ ਆਪਾਂ। ਚਲੋ ਜੀ, ਆਪਾਂ ਪੱਕੇ ਪੱਕੇ ਤੋੜ ਲਈਆਂ ਮੌਸਮੀਆਂ ਤੇ ਫਿਰ ਆਪਾਂ ਚੱਲਦੇ ਹਾਂ। ਹੁਣ ਸੰਧੂ ਸਾਹਿਬ ਕਰ ਰਹੇ ਸਾਫ਼ ਘਰ, ਦਿਖਾਉਂਦੇ ਹਾਂ ਤੁਹਾਨੂੰ, ਤੇ ਫਿਰ ਸਾਫ਼ ਹੋ ਜਾਂਦਾ ਚੰਗੀ ਤਰ੍ਹਾਂ, ਤੇ ਸਾਫ਼ ਕਰਕੇ ਫਿਰ ਆਪਾਂ ਚੱਲਾਂਗੇ ਘਰ ਨੂੰ। ਠੀਕ ਹੈ ਜੀ। ਦੇਖੋ ਜੀ, ਕਿੰਨੇ ਸੋਹਣੇ ਫੁੱਲ ਨੇ, ਹਰੇ ਭਰੇ, ਬੜੇ ਪਿਆਰੇ ਲੱਗ ਰਹੇ ਨੇ। ਤੋੜਨ ਨੂੰ ਵੀ ਦਿਲ ਕਰਦਾ, ਨਹੀਂ ਵੀ ਤੋੜਨ ਨੂੰ ਦਿਲ ਕਰਦਾ, ਮਹਿਕਦੇ ਨੇ। ਆਹ ਵੇਖੋ ਜੀ, ਆਪਾਂ ਇੱਧਰੋਂ ਸਫਾਈ ਹੋ ਗਈ, ਟਾਹਲੀ ਵੀ ਪੂਰੀ ਛਾਂਗਤੀ ਔਰ ਬੰਨ੍ਹਣ ਨੂੰ ਕੁਛ ਹੈ ਨਹੀਂ ਸੀ, ਅਸੀਂ ਟਾਹਲੀ ਦੀ ਡਾਹਣੀ ਨਾਲ ਇਹਨੂੰ ਬੰਨ੍ਹਤਾ ਕਿ ਇੱਕ ਜਗ੍ਹਾ ਰਵੇ। ਤੇ ਟਾਹਲੀ ਵੱਡੀ ਹੋ ਰਹੀ ਆ, ਇਹ ਮੈਂ ਲਗਾਈ ਹੋਈ ਆ। ਆਹ ਵੀ ਗੁਲਾਬ ਮੈਂ ਲਗਾਏ ਹੋਏ ਆ ਸਭ। ਇੱਧਰੋਂ ਸਫਾਈ ਹੋ ਗਈ ਆ। ਇਹਨਾਂ ਦੇ ਗੁਲਾਬ ਨੂੰ ਥੋੜ੍ਹਾ ਜਿਹਾ ਟੇਢਾ ਹੋ ਰਿਹਾ, ਇਹਨੂੰ ਸਹੀ ਕਰਤਾ ਆਪਾਂ। ਇਹਨੂੰ ਵੀ ਟਾਹਲੀ ਦੀ ਡਾਹਣੀ ਨਾਲ ਹੀ ਬੱਧਾ, ਖਿੱਲਰਿਆ ਪਿਆ ਸੀ। ਤੇ ਟਾਹਲੀ ਦੀ ਡਾਹਣੀ ਦੀ ਸਪੋਰਟ ਦੇ ਦਿੱਤੀ ਜਿਹੜੀ, ਉਹਨੂੰ ਵੀ ਆਪਾਂ ਵੇਸਟ ਨਹੀਂ ਜਾਣ ਦਿੱਤਾ ਜਿਹੜੀ ਛੰਗੀ। ਆਹ ਵੇਖੋ, ਉਹਦੇ ਨਾਲ ਹੀ ਪੂਰੀ ਬੰਨ੍ਹ ਦਿੱਤੀ। ਬੰਨ੍ਹਣ ਨੂੰ ਕੁਛ ਹੈ ਨਹੀਂ ਸੀ, ਇੱਧਰੋਂ ਸਫਾਈ ਹੋ ਗਈ ਆ, ਹੁਣ ਅੱਗੇ ਹੋ ਰਹੀ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਅਦ ਚ। ਆਹ ਵੇਖੋ ਜੀ, ਆਪਾਂ ਇੱਧਰੋਂ ਸਫਾਈ ਹੋ ਗਈ, ਟਾਹਲੀ ਵੀ ਪੂਰੀ ਛਾਂਗਤੀ ਔਰ ਬੰਨ੍ਹਣ ਨੂੰ ਕੁਛ ਹੈ ਨਹੀਂ ਸੀ, ਅਸੀਂ ਟਾਹਲੀ ਦੀ ਡਾਹਣੀ ਨਾਲ ਇਹਨੂੰ ਬੰਨ੍ਹਤਾ ਕਿ ਇੱਕ ਜਗ੍ਹਾ ਰਵੇ। ਤੇ ਟਾਹਲੀ ਵੱਡੀ ਹੋ ਰਹੀ ਆ, ਇਹ ਮੈਂ ਲਗਾਈ ਹੋਈ ਆ। ਆਹ ਵੀ ਗੁਲਾਬ ਮੈਂ ਲਗਾਏ ਹੋਏ ਆ ਸਭ। ਇੱਧਰੋਂ ਸਫਾਈ ਹੋ ਗਈ ਆ। ਇਹਨਾਂ ਦੇ ਗੁਲਾਬ ਨੂੰ ਥੋੜ੍ਹਾ ਜਿਹਾ ਟੇਢਾ ਹੋ ਰਿਹਾ, ਇਹਨੂੰ ਸਹੀ ਕਰਤਾ ਆਪਾਂ। ਇਹਨੂੰ ਵੀ ਟਾਹਲੀ ਦੀ ਡਾਹਣੀ ਨਾਲ ਹੀ ਬੱਧਾ, ਖਿੱਲਰਿਆ ਪਿਆ ਸੀ। ਤੇ ਟਾਹਲੀ ਦੀ ਡਾਹਣੀ ਦੀ ਸਪੋਰਟ ਦੇ ਦਿੱਤੀ ਜਿਹੜੀ, ਉਹਨੂੰ ਵੀ ਆਪਾਂ ਵੇਸਟ ਨਹੀਂ ਜਾਣ ਦਿੱਤਾ ਜਿਹੜੀ ਛੰਗੀ। ਆਹ ਵੇਖੋ, ਉਹਦੇ ਨਾਲ ਹੀ ਪੂਰੀ ਬੰਨ੍ਹ ਦਿੱਤੀ। ਬੰਨ੍ਹਣ ਨੂੰ ਕੁਛ ਹੈ ਨਹੀਂ ਸੀ। ਇੱਧਰੋਂ ਸਫਾਈ ਹੋ ਗਈ ਆ, ਹੁਣ ਅੱਗੇ ਹੋ ਰਹੀ ਆ। ਹਾਂਜੀ, ਇੱਦਾਂ ਦਾ ਦਿਖ ਰਿਹਾ ਆਪਣਾ ਘਰ। ਦੇਖੋ, ਸਾਰਾ ਸਾਫ਼ ਸਫਾਈ ਹੋ ਗਿਆ ਏ। ਕਲੀਆਂ ਵਾਲੇ ਵੀ ਆਪਾਂ ਪੁੱਟ ਤੇ ਆ, ਥੱਲੇ ਬੜੇ ਉੱਗ ਰਹੇ ਨਵੇਂ, ਇਸ ਕਰਕੇ ਮੈਂ ਇੱਕ ਵਾਰੀ ਪੂਰਾ ਸਫਾਈ ਕਰਤੀ ਆ ਤੇ ਸਾਰਾ ਵਧੀਆ ਹੋ ਗਿਆ। ਸਾਰਾ ਕੁਝ ਠੀਕ ਹੋ, ਵੇਖੋ ਕਿੰਨਾ ਸੋਹਣਾ ਲੱਗ ਰਿਹਾ। ਪੂਰਾ ਸਾਫ਼ ਹੋ ਗਿਆ ਘਰ। ਹਾਂਜੀ, ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਨੇ। ਹੁਣ ਥੱਲੇ ਸਫਾਈ ਹੋ ਗਈ ਆ, ਇਸ ਕਰਕੇ ਮੈਂ ਪੂਰਾ ਘੁੰਮ ਕੇ ਦਿਖਾ ਰਹੀ ਤੁਹਾਨੂੰ। ਪਹਿਲਾਂ ਥੱਲੇ ਬਹੁਤ ਬਹੁਤ ਹੀ ਸਫਾਈ ਨਹੀਂ ਸੀ ਹੋਈ। ਤੇ ਦੇਖੋ ਹੁਣ ਜੀ, ਇੱਥੋਂ ਜਾਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ ਇਹ ਫੁੱਲਾਂ ਦੇ ਵਿੱਚੋਂ। ਇੰਨੇ ਸੋਹਣੇ ਲੱਗ ਰਹੇ ਨੇ, ਮੋਟੇ ਮੋਟੇ। ਚੱਲ ਹੁਣ ਥੋੜ੍ਹਾ ਚੰਗੀ ਤਰ੍ਹਾਂ ਹੋ ਜੇ ਸਾਰਾ ਘਰ ਸਾਫ਼, ਥੋੜ੍ਹਾ ਥੋੜ੍ਹਾ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ। ਤੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆਂ ਤੇ ਫਿਰ ਆਪਾਂ ਘਰੇ ਚੱਲਾਂਗੇ। ਸਾਗ ਵੀ ਮੈਂ ਸਫਾਈ ਕਰ ਲਈ ਆ। ਸਾਗ ਵੀ ਜਿੰਨਾ ਚਿਰ ਸੰਧੂ ਸਾਹਿਬ ਕਰ ਰਹੇ ਆ ਗਾਰਡਨ ਦੀ ਸਫਾਈ, ਮੈਂ ਸਾਗ ਸਾਫ਼ ਕਰਕੇ ਰੱਖ ਲਿਆ ਵਾ। ਕੱਲ੍ਹ ਨੂੰ ਸ਼ਹਿਰ ਵਾਲੇ ਪ੍ਰਾਹੁਣੇ ਆਪਣੇ ਆ ਰਹੇ ਆ, ਕਹਿੰਦੇ ਅਸੀਂ ਲੈ ਜਾਵਾਂਗੇ, ਅਸੀਂ ਅਜੇ ਹੁਣੇ ਬਣਾਇਆ। ਤੇ ਫਿਰ ਉਹਨਾਂ ਨੂੰ ਦੇਵਾਂਗੇ, ਪਾਲਕ ਉੱਥੋਂ ਕੱਟ ਦਾਂਗੇ, ਕੁਛ ਉੱਥੋਂ ਤੋੜ ਦਾਂਗੇ ਚਰਾਈ ਦੇ, ਤੇ ਉਹਨਾਂ ਨੂੰ ਆਪਾਂ ਸਾਗ ਦੇ ਦਾਂਗੇ। ਹਾਂ, ਸ਼ਹਿਰ ਵਾਲੇ ਆ ਰਹੇ ਬੰਦੇ, ਉਹਨਾਂ ਨੂੰ ਤਾਜ਼ਾ ਤਾਜ਼ਾ ਦੇ ਦਾਂਗੇ ਸਵੇਰੇ।
ਕੱਟ ਦਾਂਗੇ ਆਪਾਂ ਧੋ ਕੇ। ਹੁਣ ਸਵਾਰ ਕੇ ਰੱਖ ਲਿਆ ਪੱਤੇ ਪੁੱਤੇ ਝਾੜ ਕੇ। ਤੇ ਮੈਨੂੰ ਬਹੁਤ ਵਧੀਆ ਲੱਗ ਰਹੇ ਸੀ ਇਹ ਫੁੱਲ ਪੌਦੇ। ਤੇ ਚਲੋ ਦਿਖਾਉਣਾ ਤੁਹਾਨੂੰ ਪੂਰਾ ਸਫਾਈ ਹੋ ਜੇ, ਥੋੜਾ ਜਿਹਾ ਰਹਿ ਗਿਆ। ਚਲੋ ਜੀ, ਆਪਾਂ ਹੁਣ ਆ ਗਏ ਘਰੇ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਬਣਾਉਣੇ ਆ। ਸਵੇਰੇ ਆਪਾਂ ਹਲਕਾ ਫੁਲਕਾ ਬ੍ਰੇਕਫਾਸਟ ਕਰਕੇ ਗਏ ਸੀ। ਹੁਣ ਪ੍ਰਸ਼ਾਦਾ ਬਣਾਉਣੇ ਆ। ਸਾਗ ਨੂੰ ਤੜਕਾ ਲੱਗਾ ਹੋਇਆ ਹੈ, ਦਹੀਂ ਬਣਿਆ ਹੋਇਆ ਹੈ ਤੇ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ, ਕਿਉਂਕਿ ਹੁਣ ਭੁੱਖ ਲੱਗ ਗਈ ਆ। 1 ਵੱਜ ਗਿਆ, 1:15 ਹੋ ਗਿਆ। ਤੇ ਹੁਣ ਆਪਾਂ ਵੀਡੀਓ the and ਕਰਦੇ ਆ ਜੀ। ਕਿਵੇਂ ਦੇ ਲੱਗਦਾ ਤੁਹਾਨੂੰ, ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ? ਤੇ ਜੋ ਪਹਿਲੀ ਵਾਰੀ ਦੇਖ ਰਿਹਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਜੀ। ਹੋਰ ਤੁਸੀਂ ਸ਼ੇਅਰ ਵੀ ਕਰੋ, ਜੇ ਚੰਗਾ ਲੱਗਦਾ ਤੇ ਸ਼ੇਅਰ ਵੀ ਕਰੋ ਅੱਗੇ। ਹੋਰ ਵਧੀਆ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।